ਆਉਂਦਾ ਬਾਈ ਦਾ ਬਾਣੀਆਂ ਧੂਲ ਹੈਗਾ। ਤੇ ਅੱਜ ਦੀ ਵੀਡੀਓ ਵਿੱਚ ਦੋਸਤੋ ਤੁਹਾਨੂੰ ਦੋ ਨਗ ਦਿਖਾਵਾਂਗੇ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਇੱਕ ਨਗ ਦੋਸਤੋ ਵਿੱਚ ਸੂਆ ਸੂਆ ਤੇ ਇੱਕ ਆ ਗਈ ਦੋਸਤੋ ਗੱਭਣ ਮੱਝ। ਬਾਕੀ ਡਿਟੇਲ ਆਪਾਂ ਮਾਲਕ ਤੋਂ ਲੈ ਲਾਂਗੇ, ਤਸੱਲੀ ਪਰਖ ਤੁਸੀਂ ਆ ਕੇ ਕਰ ਲਿਓ। ਰਿਕੁਐਸਟ ਹੀ ਚੱਲਦੇ ਜਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀਰ ਸੱਜਣ ਵੀ ਆਪਣੇ ਨਾਲ ਜੁੜ ਸਕਣ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਲਾਈਵ ਕਰਨ ਦਾ ਦੋਸਤੋ ਮਕਸਦ ਇਹੀ ਹੁੰਦਾ ਤਾਂ ਕਿ ਤੁਹਾਨੂੰ ਪਤਾ ਲੱਗ ਜੇ ਪਸ਼ੂ ਦੇ ਸੁਭਾਅ ਦਾ, ਸੀਲ ਸਾਊ ਦਾ, ਤੇ ਬਾਕੀ ਜਾਣਕਾਰੀ ਆਪਾਂ ਮਾਲਕ ਤੋਂ ਲੈ ਲੈਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਆਪਣਾ ਕਵਲਜੀਤ ਸਿੰਘ, ਪਿੰਡ ਬਾਣੀਆਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ। ਜਿਨ੍ਹਾਂ ਅੰਮ੍ਰਿਤਸਰ ਸਾਈਡ ਤੋਂ ਆਉਣਾ ਆਪਾਂ ਨੂੰ ਗੁਰੂ ਕਾ ਜੰਡਿਆਲਾ ਮਸ਼ਹੂਰ ਜੇ।
ਹਾਂਜੀ।
ਜਿਨ੍ਹਾਂ ਜਲੰਧਰ ਸਾਈਡ ਤੋਂ ਆਉਣਾ ਬਿਆਸ ਡੇਰਾ ਮਸ਼ਹੂਰ ਜੇ। ਧੂਲਕੇ ਦੇ ਕੋਲ ਆਪਣਾ ਪਿੰਡ ਬਾਣੀਆਂ ਵੱਜਦਾ ਜੀ, ਨਾਖਾਂ ਵਾਲੇ ਬਾਗ ਲਾਗੇ।
ਲੱਖ ਵਾਲੇ ਬਾਗ ਜੀ, ਠੀਕ ਆ।
ਜੀ ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਆ।
ਜੀ।
ਨੰਬਰ ਦੋਸਤੋ ਬਾਕੀ ਬਾਈ ਨੇ ਬੋਲ ਵੀ ਦਿੱਤਾ ਤੇ ਟਾਈਟਲ ਦੇ ਵਿੱਚ ਵੀ ਦਿੱਤਾ ਹੋਇਆ। ਇੱਕ ਵਾਰੀ ਨੰਬਰ ਫੇਰ ਰਿਪੀਟ ਕਰ ਦਈਏ ਜੀ, ਕਈ ਵਾਰ ਨੰਬਰ ਧਿਆਨ ਚ ਨਹੀਂ ਆਉਂਦਾ।
ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਆ।
ਜੀ।
ਨੰਬਰ ਦੋਸਤੋ ਸਕਰੀਨ ਤੇ ਲਗਾਤਾਰ ਹੁਣ ਚੱਲਦਾ ਰਹੂਗਾ। ਇੱਕ ਨੰਬਰ ਤੋਂ ਸ਼ੁਰੂ ਕਰ ਲਈਏ ਜੀ, ਸੂਈ ਸਵਾਈ ਤੋਂ ਕਰ ਲਈਏ ਜਾਂ ਇੱਧਰੋਂ ਮੱਝ ਤੋਂ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲਈਏ।
ਲੋ ਝੋਟੀ ਤੋਂ ਕਰ ਲੈਂਦੇ।
ਹਾਂਜੀ।
ਦੂਜਾ ਸੂਆ ਸੂੰਦੀ ਜੇ ਭਾਜੀ ਇਹ। ਭਾਈ ਦਿਨ ਮਾਹੇ ਦੋ ਚਾਰ ਹੀ ਕੱਢਣੇ ਆ ਇਹਨੇ, ਦਿਨ ਪੂਰੇ ਹੋ ਗਏ ਅੱਜ ਦੀ ਤਰੀਕ ਇਹਦੇ।
ਹਾਂਜੀ, ਕਿੰਨੇ ਦਿਨ ਲੈ ਜੂਗੀ ਜੀ? ਠੀਕ ਆ ਜੀ।
ਹਾਂਜੀ। ਦੁੱਧ ਪਹਿਲਾਂ ਇਹਨੇ ਬਾਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਚਵਾਇਆ, ਯਾਰ ਕਿ ਤੇਰਾਂ ਚੌਦਾਂ ਕਿਲੋ ਦੁੱਧ ਚਵਾਊਗੀ।
ਠੀਕ ਆ।
ਇੱਕ ਹੋਰ ਬੇਨਤੀ ਕਰਨੀ ਆ, ਮੇਰੇ ਕੋ ਖਾਦਾ ਵਾ ਝੋਟੀ ਨੇ, ਗਤਾਵਾ ਤੂੜੀ ਤੇ ਕੀਤਾ ਸੀ ਆ, ਥੋੜੀ ਭਾਲ ਪਾਈ ਆ ਮਗਰਲੇ ਸਾਨੂੰ, ਕੋਈ ਓਦਾਂ ਥਣ ਚ ਐਬ ਨੀ ਗਾ, ਕੋਈ ਨਾੜ ਗਿਲਟੀ ਨੀ ਗੀ।
ਹਾਂਜੀ। ਠੀਕ ਆ।
ਭਾਲ ਪਾਈ ਜੇ ਜ਼ਰੂਰ, ਉਹ ਦੱਸ ਕੇ ਆਪਾਂ ਜਿਹੜੀ ਗੱਲ ਕਰਨੀ ਆ ਵੀਡੀਓ ਦੱਸ ਕੇ ਕਰ ਦਿੰਨੇ ਆ।
ਠੀਕ ਆ।
ਹਾਂਜੀ।
ਲਓ।
ਥਣਾਂ ਦੀ ਗਰੰਟੀ ਹੋਊਗੀ, ਭਾਰ ਪਿੱਛੇ ਦੀ ਗਰੰਟੀ ਹੋਊਗੀ ਝੋਟੀ ਦੀ।
ਠੀਕ ਆ।
ਹਾਂਜੀ।
ਲਓ ਦੋਸਤੋ, ਇੱਕ ਥਾਂ ਚ ਭਾਲ ਬਾਈ ਨੇ ਤੁਹਾਨੂੰ ਪਹਿਲਾਂ ਹੀ ਦੱਸਤੀ, ਉਹ ਤੁਸੀਂ ਸਾਹਮਣੇ ਸਕਰੀਨ ਤੇ ਦੇਖ।
ਆ ਥੋੜੀ ਜਿਹੀ ਭਾਲ ਪਾਈ ਆ, ਇੱਕ ਦੀ ਐ ਥਣ ਨੂੰ ਪਾ ਲੈਂਦੀ, ਕਦੀ ਐ ਨੂੰ ਪਾ ਲੈਂਦੀ ਆ, ਭੱਜੀ ਭੁੱਜੀ ਫਿਰਦੀ ਭਾਲ।
ਠੀਕ ਆ। ਠੀਕ ਆ। ਠੀਕ ਆ।
ਜੀ।
ਲਓ ਦੋਸਤੋ, ਬਾਕੀ ਦਿਨ ਪੂਰੇ ਦੋ ਚਾਰ ਦਿਨ ਕੱਢਦੀ, ਦੁੱਧ ਤੁਹਾਡੀ ਸੇਵਾ ਤੇ ਸਾਹਮਣੇ ਦਾ ਹੁੰਦਾ ਹੈਗਾ।
ਹਾਂਜੀ।
ਤੇ ਮੁੱਲ ਆਪਾਂ ਬਾਈ ਨੂੰ ਪੁੱਛ ਲੈਂਦੇ ਹਾਂ, ਤੇ ਮੁੱਲ ਕੀ ਰਹੂਗਾ ਬਾਈ?
ਮੁੱਲ ਜੀ ਭਾਵੇਂ ਨੱਬੇ ਪਚਾਨਵੇਂ ਹਜ਼ਾਰ ਕਰੀ ਜਾਈਏ ਝੋਟੀ ਦਾ ਮੁੱਲ ਕਰਨ ਨੂੰ, ਭਾਵੇਂ ਪਚਾਸੀ ਕਰ ਲਈਏ, ਅੱਸੀ ਦੀ ਝੋਟੀ ਦੇਣੀ ਆ।
ਠੀਕ ਆ।
ਠੀਕ ਹੈ ਜੀ। ਉਹਦੇ ਚੋਂ ਪੰਜ ਹਜ਼ਾਰ ਰੁਪਈਆ ਕੋਈ ਵੀਰ ਮੇਰਾ ਥੱਲੇ ਰੱਖ ਲੇ, ਜਦੋਂ ਸੂਪੇ ਤਸੱਲੀ ਆਪਣੇ ਥਣਾਂ ਦੀ ਕਰ ਲੇ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ। ਠੀਕ ਹੈ ਜੀ।
ਠੀਕ ਆ।
ਤੇ ਥਣਾਂ ਦੀ ਗਰੰਟੀ ਹੋਊਗੀ, ਚਾਹੇ ਕੋਈ ਗਲਤ ਨਿਕਲੇ ਤੇ ਝੋਟੀ ਬੰਝ ਆਪਦੇ ਰੁਪਈਏ ਖਾਤੇ 'ਚ ਪਵਾ ਲੇ।
ਠੀਕ ਆ।
ਅੱਗੇ ਵੀ ਇਦਾਂ ਮਾਲ ਵੇਚੀਦਾ ਤੇ ਇਦਾਂ ਹੀ ਅੱਗੇ ਵੇਚਿਆ ਵਾ, ਚਲੋ ਤੇ ਮਹਾਰਾਜ ਨੇ ਕੋਈ ਲਾਹਮੇ ਵਾਲਾ ਕੰਮ ਹੀ ਨਹੀਂ ਕਰਾਇਆ।
ਠੀਕ ਆ। ਸਹੀ। ਮੁੱਲ ਜਿਹੜਾ ਦੋਸਤੋ ਬਾਈ ਨੇ ਕਰਿਆ ਅੱਸੀ ਹਜ਼ਾਰ, ਪਝੱਤਰ ਹਜ਼ਾਰ ਕੋਈ ਦੇ ਦੇ ਤੇ ਪੰਜ ਹਜ਼ਾਰ ਜਿਹੜਾ ਤਸੱਲੀ ਕਰਕੇ।
ਥੱਲੇ ਰੱਖ ਲੈ ਆਪਣੀ ਤਸੱਲੀ ਕਰਕੇ ਥਣਾਂ ਦੀ ਦੋਵਾਂ ਨੂੰ ਚੌਹਾਂ ਦਿਨਾਂ ਨੂੰ ਜਦੋਂ ਸੂਪੇ ਐਨ ਚੰਗੀ ਤਰ੍ਹਾਂ ਤਸੱਲੀ ਕਰਕੇ ਫੇਰ ਮੈਨੂੰ ਪੰਜ ਹਜ਼ਾਰ ਪਾਵੇ।
ਠੀਕ ਆ। ਇੱਧਰ ਆ ਜਾਈਏ ਜੀ ਆਪਾਂ ਦੋ ਨੰਬਰ ਤੇ।
ਹਾਂਜੀ। ਇਹ ਵੈਰ ਜੀ ਦੂਜਾ ਸੂਆ ਸੂਈ ਆ, ਇਹ ਪਰਸੋਂ ਸੂਈ ਆ ਜੀ।
ਕਦੋਂ ਦੀ ਸੂਈ ਵੀ ਹੈ ਜੀ? ਠੀਕ ਆ। ਤੇ ਬੋਲਾ ਕਿੰਨਾ ਹਾਜ਼ਰ ਆ ਜੀ
ਬੋਲਾ ਗਿਆਰਾਂ ਲੀਟਰ ਹੋਊਗਾ ਲੀਟਰਾਂ ਵਾਲਾ।
ਦੋਨਾਂ ਟਾਈਮਾਂ ਦਾ ਜੀ?
ਹਾਂਜੀ, ਦੋਵਾਂ ਟਾਈਮਾਂ ਦਾ ਠੰਡਾ ਬੋਲਾ।
ਠੀਕ ਹੈ, ਦੋ ਟਾਈਮ ਚਵਾਈ ਕਰ ਸਕਦਾ ਜੀ ਅਗਲਾ?
ਹਾਂਜੀ, ਭਾਵੇਂ ਕੋਈ ਚਾਰ ਟਾਈਮ ਤੋਂ ਚਵਾਈ ਕਰੇ, ਗਰੰਟੀ ਵਾਲਾ ਦਵਾਂਗੇ ਬੋਲਾ।
ਠੀਕ ਆ। ਥਣਾ ਥੁਣਾ ਦੀ ਥਣਾ ਥੁਣਾ ਦੀ ਚਵਾ ਸਫਾ ਦੀ?
ਥਣਾ ਦੀ ਕੋਈ ਭੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ।
ਠੀਕ ਆ। ਮਗਰ ਕੀ ਆ ਗਿਆ ਜੀ ਇਹਦੇ?
ਇੱਥੇ ਵੱਛੀ ਮਗਰ।
ਵੱਛੀ ਮਗਰ। ਤੇ ਜੇਰ ਜੂਰ ਦੀ ਜੀ?
ਜੇਰ ਦੀ ਆਪਣੇ ਕੋਲ ਵੀਡੀਓ ਹੈਗੀ, ਸੁੱਟਦੀ ਦੀ ਸਾਰਾ ਕੋ, ਕੋਈ ਲਾਮੇ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲ।
ਠੀਕ ਆ। ਇਹ ਦੇਸੀ ਦੇਸੀ ਨਸਲ ਚ ਆ ਗਈ ਹੈ ਨਾ ਜੀ?
ਜੇਰ ਦੀ ਆਪਣੀ ਫੁੱਲ ਗਰੰਟੀ ਹੋਊਗੀ। ਹਾਂਜੀ, ਦੇਸੀ ਪਿਓਰ ਨਸਲ ਹੈ ਜਿਹੜੀ, ਮਹੀਂ ਬਰਾਬਰ ਦੁੱਧ ਹੈ ਇਹਦਾ।
ਅੱਛਾ, ਠੀਕ ਆ।
ਹਾਂਜੀ
ਲਓ ਦੋਸਤੋ, ਦੇਸੀ ਆ ਗਈ ਜਿਹੜੀ ਆਪਾਂ ਆਮ ਨਹੀਂ ਦੇਖਿਆ ਵੀ ਦੇਸੀ ਨਸਲ ਦਾ ਇੰਨਾ ਦੁੱਧ ਹੁੰਦਾ, ਪਰ ਇਹਦਾ ਮੰਨ ਕੇ ਚੱਲੋ ਦੂਜੇ ਤੀਜੇ ਦਿਨ ਹੀ ਗਿਆਰਾਂ ਲੀਟਰ ਬੋਲਾ ਹਾਜ਼ਰ ਆ ਦੋਵਾਂ ਟਾਈਮਾਂ ਦਾ।
ਹਾਂਜੀ, ਗਿਆਰਾਂ ਲੀਟਰ ਬੌਲਾ ਹਾਜ਼ਰ ਆ। ਪਹਿਲਣ ਨੇ ਤੇਰਾਂ ਚੌਦਾਂ ਕਿਲੋ ਦੁੱਧ ਚਵਾਇਆ, ਪੰਦਰਾਂ ਸੋਲਾਂ ਕਿਲੋ ਚਵਾ ਦੂੰ ਦਿਹਾੜੀ ਡੰਗ ਚ, ਮੇਰੇ ਕੋਲ ਵੱਛੀ ਰਹਿ ਗਈ। ਤੇ ਜਿਹੜੇ ਵੀਰ ਨੇ ਵੀ ਖੜਨੀ ਆ, ਮੁੱਲ ਕਰਨ ਨੂੰ ਭਾਵੇਂ ਦਾ ਵੀ ਚਾਲੀ ਪੰਤਾਲੀ ਨਹੀਂ ਕਰਨਾ, ਮੁੱਲ ਪੈਂਤੀ ਹਜ਼ਾਰ, ਦੇਣੀ ਤੀਹ ਦੀ ਆ।
ਠੀਕ ਆ। ਠੀਕ ਆ।
ਹਾਂਜੀ, ਉਹਦਾ ਪੰਜ ਹਜ਼ਾਰ ਰੁਪਈਆ ਥੱਲੇ ਰੱਖ ਲਏ, ਆਪਣੀ ਤਸੱਲੀ ਕਰ ਲਏ, ਉਹਦੇ ਘਰ ਗਿਆਰਾਂ ਕਿਲੋ ਬੌਲਾ ਕੱਢੇ ਤੇ ਵਹਿਰ ਰੱਖ ਲਏ, ਨਾ ਕੱਢੇ ਤੇ ਆਪਣਾ ਪੱਚੀ ਹਜ਼ਾਰ ਰੁਪਈਆ ਦੇ ਖਾਤੇ 'ਚ ਬੈਗ ਪਾ ਦਾਂਗੇ ਤੇ ਗਾਂ ਸਾਡੀ ਨੂੰ ਘਰ ਭੇਜ ਦੇ।
ਠੀਕ ਆ। ਠੀਕ ਆ। ਲਓ ਦੋਸਤੋ,
ਥਣਾ ਦੀ ਗਰੰਟੀ, ਭਾਰ ਪਿੱਛੇ ਦੀ ਤੇ ਦੁੱਧ ਦੀ ਗਰੰਟੀ।
ਠੀਕ ਆ। ਥਣਾ ਦੇ ਸਾਈਜ਼ ਤੁਸੀਂ ਚੈੱਕ ਕਰ ਲਓ, ਮੋਟਾ ਥਣਾ ਤੇ ਦੁੱਧ ਵੀ ਇਹਨਾਂ ਦਾ ਸੰਘਣਾ ਹੁੰਦਾ ਮੱਝਾਂ ਵਰਗਾ, ਤੇ ਮੁੱਲ ਬਾਈ ਨੇ ਵੀਡੀਓ ਦੇ ਵਿੱਚ ਹੀ ਦੱਸਤਾ।
ਹਾਂਜੀ ਜੀ,
ਤੇ ਸੁਭਾਅ ਸੁਭੂਅ ਦੀ ਕਿਵੇਂ ਹੈ ਜੀ?
ਮੈਂ ਜੀ ਬਹੁਤ ਠੰਡੀ, ਕੋਈ ਰੱਸੀ ਨਹੀਂ ਪਾਉਣੀ, ਕੋਈ ਨਹੀਂ, ਭਾਵੇਂ ਕੋਈ ਨਿੱਕਾ ਜਿਹਾ ਨਿਆਣਾ ਬਹਿ ਕੇ ਚੋਲੇ ਤੇ ਭਾਵੇਂ ਕੋਈ ਭੈਣ ਆਡੀ ਚੋਲੇ ਤੇ ਭਾਵੇਂ ਕੋਈ ਭਰਾ ਚੋਲੇ, ਐ ਦੀ ਐ ਨਹੀਂ ਲੱਤ ਇਹਨੇ ਕਰਨੀ।
ਹਾਂਜੀ, ਠੀਕ ਆ। ਠੀਕ ਆ। ਲਓ, ਸਹੀ ਆ।
ਗਿਆਰਾਂ ਲੀਟਰ ਬੋਲਾ ਮਿੰਤੀ ਵਾਲਾ ਵਾ ਇਹਦੇ ਕੋਲ। ਹਾਂਜੀ,
ਬਾਕੀ ਜਿਹੜਾ ਦੋਸਤੋ ਨੰਬਰ ਟਾਈਟਲ ਦੇ ਵਿੱਚ ਦਿੱਤਾ ਹੋਇਆ, ਇੱਕ ਵਾਰੀ ਨੰਬਰ ਫੇਰ ਬੋਲ ਦਈਏ ਜੀ।
ਫੇਰ ਬੋਲਦੇ ਨੇ ਬਾਹਠ ਚੁਰਾਸੀ ਬਿਆਸੀ ਸੋਲਾਂ ਅਠਾਰਾਂ ਜੀ।
ਠੀਕ ਆ।
ਜੀ,
ਲਓ ਦੋਸਤੋ, ਬਾਕੀ ਨੰਬਰ ਬੋਲ ਵੀ ਦਿੱਤਾ, ਦੋ ਨਗ ਦਿਖਾਏ, ਜਿਹੜਾ ਨਗ ਤੁਹਾਨੂੰ ਚਾਹੀਦਾ।
ਮੁੱਲ ਕੀਤੇ ਆ ਦੇਣ ਵਾਲੇ, ਵਾਰੀਆਂ ਲਾਉਣ ਵਾਲੇ ਨਹੀਂ ਕੀਤੇ।
ਠੀਕ ਆ।
ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਚਾਲੀ ਪੰਜਾਹ ਹਜ਼ਾਰ ਪਾ ਦਿੰਦੇ, ਉਹ ਪਾਉਣ ਦਾ ਕੋਈ ਫਾਇਦਾ ਨਹੀਂ ਆ। ਮਾਲ ਆਪਣਾ ਜਿੱਦਾਂ ਅੱਗੇ ਵਿਕਦਾ ਟਿਕਟਾਂ ਨੂੰ, ਇਦਾਂ ਹੀ ਵਿਕਣੀਆਂ ਏ।
ਠੀਕ ਆ।
ਹਾਂਜੀ,
ਲਓ ਦੋਸਤੋ, ਮੁੱਲ ਬਾਈ ਨੇ ਇਹਦਾ ਕਰਿਆ ਜਾਇਜ਼, ਗਿਆਰਾਂ ਲੀਟਰ ਬੋਲਾ, ਮਗਰ ਆ ਗਈ ਵੱਛੀ। ਨੰਬਰ ਥੱਲੇ ਟਾਈਟਲ 'ਚ ਚੱਲਦਾ ਰਹਿਣਾ, ਬਾਈ ਨਾਲ ਸੰਪਰਕ ਕਰ ਲਿਓ। ਲਾਸਟ ਤੱਕ ਦੇਖਣ ਲਈ ਧੰਨਵਾਦ। ਧੰਨਵਾਦ ਬਈ।
ਧੰਨਵਾਦ।